ਕਿਸਾਨ ਵੀਰ, ਆਪਾਂ ਜਿਹੜਾ ਸਿਸਟਮ ਲਾਇਆ ਸੋਗਲਪੁਰ, ਇਹਦਾ ਜੀ ਆਫ the record ਗੱਲ ਕਰਦੇ ਤੇ ਬਾਈ ਦੀਪਕ ਆਏ, ਮੋਟਰ ਦੇਖਣ ਆਇਆ। ਇਹਨਾਂ ਥੋੜਾ ਪਿੰਡ ਸੋਗਲਪੁਰ ਹੈ ਨਾ?
ਹਾਂਜੀ, ਸੋਗਲਪੁਰ ਪਿੰਡ ਹੈ ਸਾਡਾ।
ਗੁਆਂਢੀ ਹੋਣਾ ਮੈਂ, ਪਰਿਵਾਰ ਹੈ ਆਪ।
ਹਾਂਜੀ, ਪਰਿਵਾਰ ਹੈ ਸਾਡਾ ਜੀ।
ਤੇ ਆਪਾਂ ਦੀਪਕ ਨੂੰ ਪੁੱਛ ਲਏ ਆ ਬਈ ਭਾਈ ਕਿਆ ਮਾਹੌਲ ਹੈ, ਕਿਸ ਤਰ੍ਹਾਂ ਦਾ, ਕਿਉਂਕਿ ਇਹ ਪੁਆਧ ਏਰੀਆ, ਆਪਾਂ ਪੁਆਧੀ ਬੋਲਣੀ ਹੈ, ਪੰਜਾਬੀ ਵਾਲਾ ਕੋਈ ਚੱਕਰ ਨਹੀਂ, ਇਹ ਵੀ ਪੰਜਾਬੀ ਉਹ ਹੈ।
ਹਾਂ, ਪੁਆਧੀ ਏਰੀਆ ਹੈ ਮਾਰਾ। ਹਾਂਜੀ ਹਾਂਜੀ।
ਦੀਪਕ, ਕਿਸ ਤਰ੍ਹਾਂ ਬਈ ਹੁਣ ਦੱਸ ਤੂੰ।
ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ ਸਿਸਟਮ ਤੁਹਾਡਾ ਜੀ ਇਹ।
ਹਾਂ,
ਇਹ ਮੈਂ ਮੋਟਰ 5 ਦੀ ਪਾਈ ਹੋਈ ਜੀ ਪਰਾਂ ਜੀ, ਮੇਰਾ ਬੋਰ ਹੈ ਜੀ।
ਪੰਜ ਕੀ ਪਾਈ ਵੀ ਹੈ ਥਮੇ ਪਰਾਂ ਬਿਜਲੀ ਵਾਲੀ?
ਬਿਜਲੀ ਵਾਲੀ ਪਾਈ ਹੋਈ ਜੀ।
ਅੱਛਾ,
ਉਹ ਤੋਂ ਜ਼ਿਆਦਾ ਪਾਣੀ ਇਹਦਾ ਇਹ ਕੱਢ ਰਹੀ ਹੈ ਜੀ ਮੋਟਰ ਉਹ।
ਉਸਸੇ ਜ਼ਿਆਦਾ ਪਾਣੀ ਹੈ ਇਸਕਾ।
ਹਾਂ, ਇਹ 3 ਪਾਵਰ ਦੀ ਹੈ, ਉਹ ਮਾਰੇ 5 ਪਾਵਰ ਦੀ ਹੈ ਜੀ।
ਅੱਛਾ, ਮਤਲਬ ਇਹ ਇਸਕਾ ਪਾਣੀ ਜ਼ਿਆਦਾ ਆਪਣੀ ਦਾ, ਮਤਲਬ ਸੱਚੀ ਕਹਿ ਰਹੇ ਨਾ?
ਹਾਂਜੀ ਹਾਂਜੀ। ਇਸਦਾ ਪਾਣੀ ਜ਼ਿਆਦਾ ਉਹਦੇ ਨਾਲੋਂ ਜੀ। ਹਾਂ ਹਾਂ ਜੀ, ਬਿਲਕੁਲ ਸੱਚ ਹੈ ਜੀ। ਤੁਸੀਂ ਜਾ ਕੇ ਮੇਰੇ ਨਾਲ ਚੱਲਿਓ ਜੀ, ਹੁਣ ਬਿਜਲੀ ਬਿਜਲੀ ਚੱਲ ਰਹੀ ਜੀ ਮੇਰੇ ਕੋਲ, ਤੁਸੀਂ ਚੱਲੋ ਜੀ, ਮੈਂ ਦਿਖਾ ਦਿੰਦਾ ਤੁਹਾਨੂੰ ਜੀ।
ਦੇਖੋ, ਕਿਸਾਨ ਵੀਡੀਓ ਦੇਖ ਕੇ ਕਹਤੇ ਵੀ ਸਹੁੰ ਖਾ ਕੇ ਦੱਸੋ। ਅੱਛਾ, ਨਾ ਕੇਵਲ ਬੰਦਾ
ਹਾਂ ਜੀ ਹਾਂ, ਤੁਸੀਂ ਵੀਡੀਓ ਬਣਾ ਰਹੇ ਹੋ ਮੇਰੀ ਮੋਟਰ ਦੀ ਬਣਾ ਲਓ, ਇਹਦੀ ਬਣਾ ਲਿਓ ਵੀਡੀਓ ਜੀ।
ਠੀਕ ਹੈ।
ਇਹ ਪਾਣੀ ਵੱਧਦਾ ਹੀ ਹੈ, ਇਹ 3 ਪਾਵਰ ਦੀ ਮੋਟਰ ਸਾਡੇ 5 ਪਾਵਰ ਦੀ ਹੈ।
ਅੱਛਾ, ਹਾਂ ਠੀਕ।
ਹਾਂਜੀ, ਇਹ ਬਹੁਤ ਵਧੀਆ ਸਿਸਟਮ ਹੈ ਜੀ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦਾ ਜੀ, ਜੇ ਇਹਦੇ ਨਾਲ ਇਹ ਵਧੀਆ ਸਿਸਟਮ ਹੈ ਜੀ।
ਹੂੰ
ਦਿਨ ਦਿਨ ਆਪਣਾ ਦਿਨ ਉੱਪਰ ਪਾਣੀ ਭਰੋ ਆਪਣੇ ਖੇਤਾਂ 'ਚ ਜੀ, ਰਾਤ ਨੂੰ ਆਪਣੇ ਘਰੋਂ ਪੜੋ ਜੀ ਜਾ ਕੇ ਜੀ।
ਹੂੰ ਹਾਂ, ਬਿਲਕੁਲ ਬਿਲਕੁਲ, ਗੱਲ ਬਿਲਕੁਲ।
ਹਾਂਜੀ, ਲੋੜ ਨਹੀਂ ਹੈਗੀ ਬਿਜਲੀ ਡਿੱਕਣ ਦੀ ਹੈ, ਇਹਨੂੰ ਪੱਟ ਕੇ ਜਿੱਥੇ ਮਰਜ਼ੀ ਲਾ ਲਿਓ, ਬਹੁਤ ਵਧੀਆ ਸਿਸਟਮ ਹੈ।
ਹੂੰ,
ਬੋਰ ਜਿੱਥੇ ਮਰਜ਼ੀ ਕਰਾ ਲਿਓ ਆਪਣਾ।
ਹਾਂ, ਸਹੀ ਬਾਤ ਹੈ, ਸਹੀ ਬਾਤ ਹੈ।
ਇਹ ਬਹੁਤ ਮਤਲਬ ਲਾਭਦਾਇਕ ਹੈ ਜੀ ਕਿਸਾਨਾਂ ਵਾਸਤੇ ਜੀ।
ਹਾਂ, ਨਾਲੇ ਮੈਂ
ਕੋਈ ਲੋੜ ਨਹੀਂ ਹੈਗੀ ਕਿ ਕਿਸਾਨ ਕਦੀ ਤਾਰ ਟੁੱਟ ਗਈ, ਕਦੀ ਕੁਛ ਹੋ ਗਿਆ, ਕਦੀ ਬਿਜਲੀ ਟਾਈਮ 'ਤੇ ਨਹੀਂ ਆਉਂਦੀ ਹੈ, ਲੋੜ ਡਿੱਕੀ ਜਾਂਦਾ ਜੀ।
ਹਾਂ, ਬਿਲਕੁਲ ਬਿਲਕੁਲ।
ਇਹ ਚੱਕਰ ਹੈ।
ਨਾਲੇ ਮੈਂ ਹੋਰ ਕਹਿਣਾ ਹੁੰਦਾ ਕਿਸਾਨ ਵੀਰਾਂ ਨੂੰ ਵੀ ਆਪਾਂ ਸ਼ਾਇਦ ਅਸੀਂ ਜੈ ਭਗਵਾਨ ਜੀ, ਅਸੀਂ ਸ਼ਾਇਦ ਥੋੜ੍ਹੇ ਜਿਹੇ ਮਹਿੰਗੇ ਲੱਗੇ ਹੋਵਾਂਗੇ ਪਹਿਲਾਂ ਪਹਿਲਾਂ ਤੁਹਾਨੂੰ, ਠੀਕ ਹੈ।
ਨਹੀਂ, ਸਾਨੂੰ ਆਹੋ ਚਲੋ ਪਹਿਲਾਂ ਦਾ ਮਹਿੰਗਾ।
ਹਾਂ
ਮਹਿੰਗਾ ਹੋਵੇ ਇੱਕ ਵਾਰ, ਸਸਤਾ ਹੋਵੇ ਵਾਰ ਵਾਰ ਜੀ, ਸਾਨੂੰ ਕੋਈ ਮਤਲਬ
ਪਾਣੀ ਦੇਖ ਕੇ ਮਹਿੰਗੇ ਨਹੀਂ ਹੈਗੇ ਜੀ,
ਹਾਂ, ਪਾਣੀ ਦੇਖ ਕੇ ਮਹਿੰਗੇ
ਮਹਿੰਗਾ ਨਹੀਂ ਲੱਗ ਰਿਹਾ ਹੈ।
ਅਸੀਂ ਮਹਿੰਗੇ ਕਹਿ ਸਕਦੇ ਹਾਂ,
ਨਾ ਬਸ।
ਪਾਣੀ ਦੇਖ ਕੇ ਸਾਨੂੰ ਕੋਈ ਮਹਿੰਗਾ ਨਹੀਂ ਹੈ ਜੀ ਸਿਸਟਮ
ਪਰ ਪਾਣੀ ਦੇਖ ਕੇ
ਹਾਂ,
ਹੈ।
ਜਾਂ ਸਿਸਟਮ ਦੇਖ ਕੇ ਮਹਿੰਗੇ ਨਹੀਂ।
ਮਾਮੇ ਇਹੀ।
ਸਾਡਾ ਦਿਲ ਖੁਸ਼ ਹੋ ਗਿਆ ਜੀ ਉਰੇ ਆ ਕੇ।
ਹਾਂਜੀ,
ਅਸੀਂ ਹੋਰ ਵੀ ਦੇਖ ਕੇ ਬੰਦੇ ਦੇਖਦੇ ਆ ਰਹੇ ਉਰੇ ਸੀ, ਉਹ ਕਹਿੰਦੇ ਵੀ ਅਸੀਂ ਵੀ ਲਵਾਵੇਂ ਅੱਗੇ ਨੂੰ ਇਹ ਸਿਸਟਮ।
ਹਾਂ ਬਿਲਕੁਲ।
ਹਾਂ ਵੀ ਗੌਰਮੈਂਟ ਬਿਜਲੀ ਦਿੰਦੀ ਨਹੀਂ ਹੈਗੀ, ਆਪਣਾ ਨਾਮ ਤੋਂ ਕਨੈਕਸ਼ਨ ਮਿਲ ਰਹੀ ਹੈ ਲੋਕਾਂ ਨੂੰ।
ਮਤਲਬ ਮੈਂ ਇਹੀ ਕਹਿ ਕਰਾਂ ਹਮੇਸ਼ਾ ਹੀ ਵੀ ਹਾਂ
ਇਹ ਸਿਸਟਮ ਸਭ ਤੋਂ ਵਧੀਆ ਹੈ ਮੇਰੇ ਹਿਸਾਬ ਨਾਲ।
ਬਿਲਕੁਲ, ਮੈਂ ਇਹੀ ਕਹਿ ਕਰਾਂ ਹਮੇਸ਼ਾ ਵੀ ਪਹਿਲਾਂ ਹਮੇਂ ਜ਼ਰੂਰ ਮਹਿੰਗੇ ਲੱਗੇਂਗੇ ਇੱਕ ਵਾਰੀ, ਪਰ ਜਦ ਚੀਜ਼ ਚਲੇਗੀ ਨਾ, ਵਰਤेंगे ਆਪ, ਪਾਣੀ ਦੇਖेंगे।
ਹਾਂਜੀ ਜੀ। ਇਹ ਸਾਨੂੰ ਤਾਂ ਮਹਿੰਗਾ ਲੱਗ ਰਿਹਾ ਜੀ, ਸਾਡਾ ਪਾਣੀ ਦੇਖ ਕੇ ਤਾਂ ਮਹਿੰਗਾ ਲੱਗ ਰਿਹਾ ਬਿਲਕੁਲ ਵੀ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸਾਡੀ ਤਾਂ ਬੰਜਰ ਧਰਤੀ ਪਈ ਸੀਗੀ ਉਰੇ ਸੀ ਸਾਰੇ। ਇਹ ਦੇਖੋ ਤੁਸੀਂ, ਹੁਣ ਤੱਕ ਜੀਰੀ ਨਹੀਂ ਸਾਡੀ ਲੱਗੀ ਹੈ।
ਹਾਂ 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 ਹਾਂ।
ਆਪਾਂ ਨੇ ਤੰਗਾ ਹੋ ਕੇ ਆ ਕੇ ਉਰੇ ਵੀ ਮੀਂਹ ਪੈ ਹੀ ਰਿਹਾ ਸੀ, ਇਸ ਕਰਕੇ ਆਪਾਂ ਨੂੰ ਹੁਣ ਬਹੁਤ ਵਧੀਆ ਹੋ ਗਿਆ ਸਿਸਟਮ ਸਾਡਾ।
ਹੂੰ ਹਾਂ, ਠੀਕ ਹੈ। ਤੇ ਮੈਂ ਇਸ ਵੀਡੀਓ ਰਾਹੀਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸਾਡੀ ਕੰਪਨੀ ਹੈ, ਨੈਸਾ ਕੰਪਨੀ ਦੀ ਮੋਟਰ ਹੈ, ਬਾਕਮਾਲ ਮੋਟਰ ਹੈ। ਦੂਜਾ ਜਿਹੜਾ ਸਾਡੇ ਕੋਲ ਤਜਰਬਾ 30-32 ਸਾਲ ਦਾ, ਉਹ ਪਲੱਸ ਸਾਡੇ ਪੈਨਲ 340 ਵਾਟ ਦੇ UTL ਦੇ, ਪਲੱਸ ਡਰਾਈਵ ਤੇ ਡਰਾਈਵ ਦੀ ਸੈਟਿੰਗ, ਚਾਰ ਚੀਜ਼ਾਂ 'ਤੇ ਡਿਪੈਂਡ ਕਰਦਾ ਸਾਰਾ ਸਿਸਟਮ। ਇਹ ਸੁਰ, ਜਿਵੇਂ ਪਹਿਲਾਂ ਕਹਿਣਾ ਹੁੰਦਾ ਮੈਂ, ਸੁਰ ਤਾਲ ਦਾ ਇਹ ਖੇਲ ਅਸਲ ਦੇ ਵਿੱਚ। ਜੇ ਚਾਰੇ ਚੀਜ਼ਾਂ ਪ੍ਰੋਪਰ ਤੁਸੀਂ ਸੈੱਟ ਕਰ ਲਈਆਂ ਤਾਂ ਤੁਹਾਡਾ ਪਾਣੀ ਵਧੀਆ ਬਣ ਜੂਗਾ, ਨਹੀਂ ਤਾਂ ਬਹੁਤ ਸਾਰੇ ਕਿਸਾਨ ਵਿਚਾਰੇ ਇੱਕ ਕਿਸਮ ਦੇ ਧਾਹਾਂ ਮਾਰਨ ਵਾਲੀ ਉਹ ਗੱਲ ਆ, ਸਿਸਟਮ ਪ੍ਰੋਪਰ ਚੱਲ ਨਹੀਂ ਰਹੇ। ਤੇ ਦੀਪਕ ਜੀ, ਇਹ ਸਾਡੇ ਕੋਲ ਮੋਟਰ ਨਾ ਜਿਹੜੀ ਆਹ ਨੈਸਾ ਦੀ ਹੈ, ਸਾਡੇ ਕੋਲ ਬਿਜਲੀ ਵਾਲੀ ਮੋਟਰਾਂ ਵੀ ਆਉਂਦੀਆਂ, 5 ਦੀ, 3 ਦੀ, 10 ਦੀ, 20 ਦੀ, 25 ਦੀ, 30 ਦੀ।
ਹਾਂਜੀ
ਉਹ ਮੋਟਰ ਦੇ ਸਾਡਾ ਦੂਜੀਆਂ ਮੋਟਰਾਂ ਦੇ ਨਾਲੋਂ ਪਾਣੀ ਜ਼ਿਆਦਾ ਐਂਪੀਅਰ ਘੱਟ ਹੈ। ਜੇ ਤੁਸੀਂ ਇਹਨੂੰ ਜਨਰੇਟਰ 'ਤੇ ਵੀ ਚਲਾਓਗੇ ਨਾ, ਮਤਲਬ ਮੋਟਰ ਨੂੰ ਜੀ, ਤੁਹਾਡੇ ਜਨਰੇਟਰ ਨੂੰ ਪਤਾ ਵੀ ਨਹੀਂ ਲੱਗਣਾ ਕਿ ਮੋਟਰ ਚੱਲ ਰਹੀ ਹੈ।
ਹਾਂਜੀ, ਠੀਕ ਹੈ। ਹਾਂਜੀ, ਮੋਟਰ ਚੱਲਦੀ ਹੈ।
ਇਹ ਅਸੀਂ ਕਈ ਜਗ੍ਹਾ ਮੋਟਰਾਂ ਭੇਜੀਆਂ, ਉਹਨਾਂ ਦੀ ਫੀਡਬੈਕ ਹੈ, ਕਿਸਾਨਾਂ ਸਾਨੂੰ ਦੱਸਿਆ ਕਿ ਸਾਡਾ ਜਨਰੇਟਰ ਵੀ ਡੀਜ਼ਲ ਘੱਟ ਖਾਂਦਾ।
ਹਾਂ
ਸੋ ਗੱਲ ਸਾਰੀ ਕੁਆਲਿਟੀ ਦੀ ਹੈ।
ਕੁਆਲਿਟੀ ਮਿਲਦੀ ਹੈ ਪੈਸੇ ਖਰਚ ਕੇ ਜੀ।
ਤੁਹਾਡੀ ਬਹੁਤ ਵਧੀਆ ਕੁਆਲਿਟੀ ਤੁਹਾਡੀ ਜੀ, ਕੋਈ ਸ਼ੱਕ ਨਹੀਂ ਹੈਗਾ ਜੀ।
ਜੀ ਜੀ।
ਇਹਦੇ ਤੁਹਾਡੇ ਸਾਹਮਣੇ ਚੱਲ ਰਿਹਾ ਜੀ ਵੀਡੀਓ, ਅਸੀਂ ਇਹ ਨਹੀਂ ਕਹਿ ਰਹੇ ਝੂਠ ਬੋਲ ਰਹੇ ਅਸੀਂ, ਇਹ ਤਾਂ ਮਾਲਕ ਹੈ ਤੁਹਾਡੇ ਖੁਦ ਖੇਤ ਦੇ, ਤੁਹਾਡੇ ਨਾਲ ਖੜੇ ਹੈ।
ਹਾਂ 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 ਬਿਲਕੁਲ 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 ਬਿਲਕੁਲ।
ਪਾਣੀ ਦਿਖਾ ਦਿਓ ਜਿਹਨੂੰ ਵੀ ਦਿਖਾਣਾ ਹੈਗਾ, ਕੋਈ ਲੁਕਾਉ ਨਹੀਂ ਇਹਦੇ ਵਿੱਚ ਵੀ ਤੁਸੀਂ ਵੀਡੀਓ ਬਣਾ ਰਹੇ ਵੀ ਤੁਹਾਡੀ, ਪਰ ਕੋਈ ਇਸ ਤਰ੍ਹਾਂ ਉਹ ਨਹੀਂ ਹੈਗੀ ਗੱਲ ਹੈ।
ਹੂੰ। ਨਾ ਠੀਕ ਹੈ ਬਾਈ। ਹਾਂ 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 ਹਾਂ।
ਪੂਰੇ ਆ ਕੇ ਦੇਖ ਸਕਦੇ ਜੀ, ਸੋਗਲਪੁਰ ਪਿੰਡ ਹੈ ਸਾਡਾ।
ਨਹੀਂ ਚਲੋ ਠੀਕ ਹੈ ਬਾਈ।
ਸਾਡਾ ਐਡਰੈਸ ਦੇ ਦਿਓ, ਕੋਈ ਗੱਲ ਨਹੀਂ ਹੈ, ਜਿਹਨੂੰ ਦੇਖਣਾ ਚਾਹੁੰਦਾ ਉਹ ਆ ਸਕਦਾ ਜੀ।
ਨਾ ਤੁਹਾਡਾ ਅਸੀਂ ਫੋਨ ਨੰਬਰ ਦੇ ਦਿਆ ਕਰਾਂਗੇ ਨਾਲੇ ਜੈ ਭਗਵਾਨ ਦਾ, ਠੀਕ ਹੈ ਨਾ?
ਸਾਡਾ ਫੋਨ ਨੰਬਰ ਦੇ ਦਿਓ, ਕੋਈ ਗੱਲ ਨਹੀਂ ਹੈ ਜੀ, ਅਸੀਂ ਸਾਰਾ ਸਮਝਾ ਦੇਂਗੇ ਅਗਲੇ ਨੂੰ।
ਤੁਸੀਂ ਤੁਹਾਡਾ ਆਪਣਾ ਫੋਨ ਨੰਬਰ ਤੁਸੀਂ ਬੋਲ ਹੀ ਦਿਓ।
ਹਾਂ,
ਤੁਹਾਨੂੰ ਕਈ ਵਾਰ ਕਿਸਾਨ, ਮੈਂ ਇਹ ਵੀਡੀਓ ਰਾਹੀਂ ਕਹਿਣਾ ਕਿ ਬਾਈ ਤੁਸੀਂ ਦੀਪਕ ਜੀ ਨੂੰ ਫੋਨ ਕਰ ਸਕਦੇ ਹੋ, ਜੇ ਤੁਹਾਨੂੰ ਲੱਗਦਾ ਕਿਸੇ ਕਿਸਮ ਦਾ ਤਾਂ ਤੁਸੀਂ ਇਹਨਾਂ ਦੇ ਨੰਬਰ ਬੋਲ ਦਿਓ ਇੱਕ ਵਾਰੀ। ਚੱਲ
99143 72065, 72065।
99143 72065। ਲੈ ਵੀ ਕਿਸਾਨ ਦੋਸਤੋ, ਜੇ ਤੁਸੀਂ ਬਾਈ ਤੋਂ ਕੋਈ ਜਾਣਕਾਰੀ ਲੈਣੀ ਹੈ ਸਾਡੇ ਸਿਸਟਮ ਦੇ ਬਾਰੇ 'ਚ ਜਾਂ ਸਾਡੀ ਮੋਟਰ ਦੇ ਬਾਰੇ, ਸਾਡੀ ਕੁਆਲਿਟੀ ਤੋਂ, ਦੀਪਕ ਜੀ ਨੂੰ ਫੋਨ ਇਸ ਨੰਬਰ 'ਤੇ ਫੋਨ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਸਿਸਟਮ ਦੇ ਕੇ UTL ਵਾਲਾ ਬਹੁਤ ਵਧੀਆ ਜੀ।
ਜੀ ਜੀ ਬਾਈ।
ਮੈਂ ਇਹੀ ਜਾਣਕਾਰੀ ਦਿੰਦਾ ਸਭ ਕਿਸਾਨ ਭਰਾਵਾਂ ਨੂੰ ਤੇ ਵੱਧ ਤੋਂ ਵੱਧ ਲਗਾਓ ਤੇ ਆਪਣਾ ਰਾਤ ਨੂੰ ਘਰ ਸੋਵੋ, ਦਿਨ ਮਾ ਆਪਣੇ ਪਾਣੀ ਚਲਾ ਕੇ ਆਪਣੇ ਆਰਾਮ ਤੇ ਲਾਓ, ਲੋੜ ਨਹੀਂ ਹੈਗੀ।
ਜੀ ਜੀ ਬਾਈ। ਠੀਕ ਹੈ ਬਾਈ। ਹਾਂ ਬਸ ਬਸ ਬਸ, ਬਾਤ ਤਾਂ ਇਹ ਹੈ।
ਚਲੋ ਠੀਕ ਹੈ ਜੀ, ਧੰਨਵਾਦ ਸਰ।
ਚਲੋ ਠੀਕ ਹੈ ਸਰ, ਧੰਨਵਾਦ ਤੁਹਾਡਾ ਬਹੁਤ। ਸੋ ਕਿਸਾਨ ਵੀਰੋ, ਇਹ ਸੀ ਬਾਈ ਦੀਪਕ, ਤੇ ਜੇ ਤੁਸੀਂ ਵੀ ਕੋਈ ਸਿਸਟਮ ਲਾਉਣਾ ਚਾਹੁੰਦੇ ਹੋ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਵਧੀਆ ਚੀਜ਼, ਚੰਗੀ ਕੁਆਲਿਟੀ ਤੁਹਾਨੂੰ ਦੇਵਾਂਗੇ। ਪੈਸੇ ਜ਼ਰੂਰ ਥੋੜ੍ਹੇ ਬਹੁਤੇ ਜ਼ਿਆਦਾ ਹੋ ਸਕਦੇ ਆ, ਪਰ ਕੁਆਲਿਟੀ ਦਾ ਰੇਟ, ਜਦੋਂ ਆਪਾਂ ਕੁਆਲਿਟੀ ਲੈਂਦੇ ਹਾਂ ਤਾਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਫਰਕ ਪੈਂਦਾ ਹੀ ਆ ਪੈਸਿਆਂ ਦਾ, ਪਰ ਉਹਦਾ ਮੁੱਲ ਮੁੜੂਗਾ ਤੁਹਾਨੂੰ, ਇਹ ਤੁਹਾਡੇ ਨਾਲ ਵਾਅਦਾ ਇਸ ਗੱਲ ਦਾ। ਨਿਰਵਿਘਨ ਮੋਟਰ ਤੁਹਾਡੀ ਚੱਲਦੀ ਰਹੂਗੀ, ਪ੍ਰੋਪਰ ਚੱਲਦੀ ਰਹੂਗੀ ਤੇ ਪਾਣੀ ਵੀ ਤੁਹਾਨੂੰ ਦੂਜਿਆਂ ਦੇ ਨਾਲੋਂ ਜ਼ਿਆਦਾ ਹੀ ਮਿਲੂਗਾ, ਘੱਟ ਨਹੀਂ ਮਿਲੂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤ ਮਿੱਤਰਾਂ ਦਾ, ਜਿਉਂਦੇ ਵਸਦੇ ਰਹੋ।